ਸਰ, ਮੈਂ ਅਨਿਲ ਕੁਮਾਰ ਸਾਂਗਵਾਨ, ਡਾਇਰੈਕਟਰ, ਖੇਤਰੀ ਖੋਜ ਕੇਂਦਰ ਅਬੋਹਰ, ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਅਸੀਂ ਇੱਥੇ 23-24 ਜਨਵਰੀ ਨੂੰ ਨਿੰਬੂ ਜਾਤੀ ਦੇ ਫਲਾਂ ਦੀ ਪ੍ਰਦਰਸ਼ਨੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਟਾਲ ਵੀ ਲੱਗਣਗੇ ਤੇ ਮਾਹਿਰਾਂ ਦੇ ਲੈਕਚਰ ਵੀ ਹੋਣਗੇ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਆ ਕੇ ਇਹਦੇ 'ਚ ਪਾਰਟੀਸਪੇਟ ਕਰਨ। ਇਹ 2 ਦਿਨ ਦਾ ਫੰਕਸ਼ਨ ਹੈ। ਇਹਦੇ ਵਿੱਚ ਪਹਿਲੇ ਦਿਨ ਐਂਟਰੀਜ਼ ਹੋਣਗੀ, ਜਿਹਦੇ ਵਿੱਚ ਨਿੰਬੂ ਜਾਤੀ ਦੇ ਵਿਭਿੰਨ ਪ੍ਰਕਾਰ ਦੇ ਜਿਹੜੇ ਫਲ ਹੈ, ਉਹਨਾਂ ਦੀ ਤੇ ਉਹਨਾਂ ਤੋਂ ਬਣੇ ਪਦਾਰਥਾਂ ਦੀ ਐਂਟਰੀਜ਼ ਹੋਣਗੀ ਦੁਪਹਿਰ ਤੱਕ। ਉਸ ਤੋਂ ਬਾਅਦ ਉਹਨਾਂ ਦੀ ਜੱਜਿੰਗ ਹੋਣੀ ਹੈ ਤੇ ਅਗਲੇ ਦਿਨ ਜਾ ਕੇ ਮਾਹਿਰਾਂ ਦੇ ਲੈਕਚਰ ਹੋਣੇ ਆ। ਵੱਧ ਤੋਂ ਵੱਧ ਸੰਖਿਆ ਦੇ ਵਿੱਚ ਇਹਦੇ ਵਿੱਚ ਪਾਰਟੀਸਪੇਟ ਕਰਨ ਔਰ ਇੱਥੇ ਪਹੁੰਚਣ। ਇਹਦਾ ਫਾਇਦਾ ਬਹੁਤ ਹੋਊਗਾ ਆਪਣੇ ਏਰੀਏ 'ਚ, ਕਿਉਂਕਿ ਨਿੰਬੂ ਜਾਤੀ ਦੇ ਫਲ ਇਹ ਕਾਫੀ ਮਾਤਰਾ 'ਚ ਲੱਗਦਾ ਹੈ ਔਰ ਪੰਜਾਬ ਦੇ ਇਹ ਮੁੱਖ ਫਲ ਹੈ। ਇਸ ਕਰਕੇ ਆਪਣਾ ਏਰੀਆ ਇਕੱਲਾ ਪੰਜਾਬ ਦਾ ਹੀ ਨਹੀਂ ਹੈ, ਰਾਜਸਥਾਨ ਔਰ ਹਰਿਆਣਾ ਦਾ, ਇਸ ਰੀਜਨ ਦਾ ਕਾਫੀ ਵੱਡੇ ਏਰੀਏ 'ਚ ਇਹ ਕਿੰਨੂ ਤੇ ਨਿੰਬੂ ਜਾਤੀ ਦੇ ਫਲ ਲਾਏ ਜਾਂਦੇ ਆ, ਜਿਹਦਾ ਇਹਨਾਂ ਸਾਰੇ ਲੋਕਾਂ ਨੂੰ ਇਸ ਫੰਕਸ਼ਨ ਦਾ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਹੈ। ਦੂਜਾ, ਇਹਦੇ ਵਿੱਚ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਫਲ ਆਪਾਂ ਲੈ ਕੇ ਆਉਣੇ ਆ ਐਂਟਰੀਜ਼ ਵਾਸਤੇ, ਉਹਨਾਂ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਧਿਆਨ ਦੇਣ ਵਾਲੀ ਗੱਲ ਇਹ ਹੈ, ਜਿਵੇਂ ਇਹ ਕਿੰਨੂ ਫਲ ਹੈ, ਇਹਦੀ ਕਟਾਈ ਪ੍ਰੋਪਰ ਹੋਣੀ ਚਾਹੀਦੀ ਹੈ। ਇਹ ਨਾਲ ਬਟਨ ਜਿਹੜਾ ਹੈ, ਇਹ ਨਾਲ ਲੈ ਕੇ ਆਉਣਾ। ਆਪਾਂ ਕਿਸੇ ਵੀ ਫਲ ਨੂੰ ਖਿੱਚ ਕੇ ਨਹੀਂ ਤੋੜਨਾ ਤੇ ਉਹਦਾ ਪ੍ਰੋਪਰ ਕਲਰ ਡਿਵਲਪਮੈਂਟ ਹੋਣੀ ਚਾਹੀਦੀ ਹੈ ਔਰ ਇਹ ਸ਼ੇਪ ਹੋਣੀ ਚਾਹੀਦੀ ਹੈ। ਕਈ ਫਲ ਲੰਬੇ ਹੋ ਜਾਂਦੇ, ਇਹੋ ਜਿਹੇ ਫਲਾਂ ਨੂੰ ਆਪਾਂ ਅਵਾਇਡ ਕਰਨਾ ਹੈ, ਜਾਂ ਕਿਸੇ ਤੇ ਇਹ ਮਾਈਟ ਦਾ ਅਟੈਕ ਹੈ ਜਾਂ ਇਸ ਤਰ੍ਹਾਂ ਦੇ ਅਟੈਕ ਹੈ ਜਿਨ੍ਹਾਂ ਤੇ ਨਿਸ਼ਾਨ ਬਣੇ ਹੋਏ, ਇਹੋ ਜਿਹੇ ਫਲ ਆਪਾਂ ਸਿਲੈਕਟ ਨਹੀਂ ਕਰਨੇ, ਜਾਂ ਥੋੜ੍ਹਾ ਬਹੁਤ ਜਿਹਦੇ 'ਚ ਹਰਾ ਰੰਗ ਆਪਾਂ ਨੂੰ ਨਜ਼ਰ ਆਉਂਦਾ, ਇਹੋ ਜਿਹੇ ਫਲ ਆਪਾਂ ਸਿਲੈਕਟ ਨਹੀਂ ਕਰਨੇ। ਦੂਜੀ ਗੱਲ ਇਹ ਹੈ ਕਿ ਜੋ ਫਲ ਜਿਹਦਾ ਵਜ਼ਨ ਸਾਈਜ਼ ਦੇ ਹਿਸਾਬ ਨਾਲ ਆਪਾਂ ਨੂੰ ਵਧੀਆ ਮਹਿਸੂਸ ਹੁੰਦਾ, ਉਹੀ ਫਲ ਆਪਾਂ ਲੈਣੇ ਆ। ਜਿਹੜਾ ਫਲ ਸਾਈਜ਼ ਵੱਡਾ ਹੈ ਤੇ ਫਲ weight ਉਹਦਾ ਆਪਾਂ ਨੂੰ ਘੱਟ ਲੱਗਦਾ, ਇਹੋ ਜਿਹੇ ਫਲ ਵੀ ਆਪਾਂ ਸਿਲੈਕਟ ਨਹੀਂ ਕਰਨੇ। ਤੇ ਇਹ 2 ਦਿਨ ਦਾ ਸਾਡਾ ਫੰਕਸ਼ਨ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਦੀਸ਼ ਅਰੋੜਾ, ਜ਼ਿਲ੍ਹਾ ਪ੍ਰਸਾਰ ਮਾਹਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਫਾਜ਼ਿਲਕਾ ਦੇ ਵਿੱਚ ਅਬੋਹਰ ਸੀਡ ਫਾਰਮ ਤੋਂ। ਮੈਂ ਸਾਰੇ ਕਿਸਾਨ ਵੀਰਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੀ ਨਿੰਬੂ ਜਾਤਾਂ ਦੀ ਫਲਾਂ ਦੀ ਪ੍ਰਦਰਸ਼ਨੀ ਅਤੇ ਗੋਸ਼ਟੀ ਜਿਹੜੀ 23 ਤੇ 24 ਜਨਵਰੀ ਨੂੰ ਜਿਹੜੀ ਖੇਤਰੀ ਖੋਜ ਕੇਂਦਰ ਅਬੋਹਰ ਦੇ ਵਿੱਚ ਕਰਵਾਈ ਜਾ ਰਹੀ ਹੈ, ਤੇ ਜਿਹਦੇ ਵਿੱਚ ਲਗਭਗ ਜਿਹੜੇ ਆ ਪੰਜਾਬ ਦੇ, ਰਾਜਸਥਾਨ ਦੇ, ਹਰਿਆਣੇ ਦੇ ਜਿਹੜੇ ਵੀ ਬਾਗਬਾਨ ਵੀਰ ਨੇ, ਉਹ ਸਾਰੇ ਪਾਰਟੀਸਪੇਟ ਕਰ ਰਹੇ ਨੇ, ਸ਼ਿਰਕਤ ਕਰ ਰਹੇ ਨੇ। ਤੇ ਪਲੀਜ਼ ਇਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਆਪਣਾ ਹਿੱਸਾ ਲਓ, ਕਿਉਂਕਿ ਇਸ 23 ਤੇ 24 ਜਨਵਰੀ ਦੇ ਪ੍ਰੋਗਰਾਮ ਦੇ ਵਿੱਚ 23 ਨੂੰ ਜਿਹੜੀਆਂ ਆਪਣੀਆਂ ਜਿਹੜੀਆਂ ਉਹ ਐਂਟਰੀਆਂ ਆਉਣਗੀਆਂ, ਤੇ 24 ਨੂੰ ਜਿਹੜੀ ਹੈ ਮੇਨ ਜਿਹੜੀ ਸੰਗੋਸ਼ਟੀ ਰਹੂਗੀ ਤੇ ਪ੍ਰਦਰਸ਼ਨੀਆਂ ਲਾਈਆਂ ਜਾਣਗੀਆਂ, ਜਿਹੜੇ ਟੈਕਨੀਕਲ ਸੈਸ਼ਨ ਹੋਣਗੇ ਕਿ ਜਿਹੜੀਆਂ ਵੀ ਸਮੱਸਿਆ ਪੰਜਾਬ 'ਚ ਆ ਰਹੀਆਂ ਜਿਵੇਂ ਹੁਣ ਬਾਗਬਾਨੀ ਦੇ ਨਾਲ, ਉਹਨਾਂ ਦੇ ਰਿਲੇਟਡ ਜਿਹੜੇ ਵੀ ਸਬਜੈਕਟ ਨੇ ਸਾਰੇ ਉਹ ਡਿਸਕਸ ਕੀਤੇ ਜਾਣਗੇ। ਤੇ ਇਸ ਕਰਕੇ ਜਿੱਥੇ ਤੱਕ ਅਸੀਂ ਕੋਸ਼ਿਸ਼ ਇਹ ਕੀਤੀ ਕਿ ਬਾਗਬਾਨੀ ਮਹਿਕਮੇ ਨਾਲ ਮਿਲ ਕੇ ਇਹ ਪ੍ਰੋਗਰਾਮ ਅਸੀਂ ਕਰ ਰਹੇ ਹਾਂ, 3 ਸਾਲ ਬਾਅਦ ਇੱਥੇ ਪ੍ਰੋਗਰਾਮ ਕਰ ਰਹੇ ਹਾਂ ਅਸੀਂ ਇੱਥੇ, ਵੀ ਜਿਹੜਾ ਕਿਸਾਨਾਂ ਨੂੰ ਜਾਂ ਬਾਗਬਾਨ ਵੀਰਾਂ ਨੂੰ ਉਹਨਾਂ ਵਾਸਤੇ ਅਸੀਂ ਇੱਕ ਐਂਟਰੀ ਫਾਰਮ ਵੀ ਡਿਜ਼ਾਈਨ ਕੀਤਾ ਵੀ ਜਿਸ ਐਂਟਰੀ ਫਾਰਮ ਦੇ ਵਿੱਚ ਇਕੱਲੇ ਆਪਣਾ ਕਿੰਨੂ ਹੀ ਨਹੀਂ, ਨਿੰਬੂ ਜਾਤੀ ਦੇ ਹੋਰ ਵੀ ਜਿਹੜੇ ਫਲ ਨੇ ਉਹਨਾਂ ਵਿੱਚ ਆਪਣੀ ਐਂਟਰੀ ਆਪਣੀ ਉਹ ਦੇ ਸਕਦੇ ਨੇ। ਇਹਦੇ ਵਿੱਚ ਜਿਹੜੇ ਦੂਸਰੇ ਸੂਬੇ ਨੇ, ਜਿਵੇਂ ਰਾਜਸਥਾਨ ਹੈ, ਹਰਿਆਣਾ ਦੇ ਵਿੱਚ ਵੀ ਜਿਹੜਾ ਆਪਣੇ ਨਾਲ ਲੱਗਦੇ ਜਿਹੜੇ ਸਟੇਟ ਨੇ ਉਹਨਾਂ ਦੇ ਉਹ ਵੀ ਆਪਦਾ ਪਾਰਟੀਸਪੇਟ ਕਰ ਸਕਦੇ ਨੇ। ਤੇ ਉਹਨਾਂ ਵਾਸਤੇ ਅਸੀਂ ਥੋੜ੍ਹੀ ਅਲੱਗ ਤਰ੍ਹਾਂ ਤੋਂ ਮਤਲਬ ਕਿ ਉਹਨਾਂ ਰਾਜਾਂ ਦਾ ਜਿਹੜਾ ਅੱਡ ਰੱਖਿਆ ਥੋੜ੍ਹਾ ਅਵਾਰਡ ਦਾ ਸਿਸਟਮ ਜਿਹੜਾ, ਉਹ ਰਾਜਸਥਾਨ ਤੇ ਹਰਿਆਣਾ ਦੇ ਵੀ ਜਿਹੜੇ ਫਾਰਮਰਸ ਨੇ ਉਹ ਆਪਣੀ ਐਂਟਰੀਆਂ ਦੇ ਸਕਦੇ ਨੇ। ਤੇ ਜਿੱਥੇ ਤੱਕ ਦੂਜੀ ਗੱਲ ਇੱਕ ਹੋਰ ਵੀ ਹੈ ਵੀ ਜਿਹੜੇ ਆਪਣੇ ਸੈਲਫ ਹੈਲਪ ਗਰੁੱਪ ਨੇ ਜਾਂ ਕੋਈ ਪ੍ਰੋਸੈਸਿੰਗ ਦੇ ਵਿੱਚ ਵੀ ਨੇ, ਮੰਨ ਲਓ ਕਿੰਨੂ ਤੋਂ ਜਿਹੜੇ ਜਾਂ ਕਿੰਨੂ ਦੇ ਹੋਰ ਜਿਹੜੇ ਫਲ ਨੇ ਨਿੰਬੂ ਜਾਤੀ ਦੇ, ਉਹਨਾਂ ਤੋਂ ਜਿਹੜੇ ਜਿਹੜੇ ਉਤਪਾਦ ਬਣਦੇ ਨੇ, ਜੈਮ ਹੈ, ਜੈਲੀ ਹੈ, ਸਕੁਐਸ਼ ਹੈ, ਮਾਰਮਲੈਂਡ ਹੈ, ਹੋਰ ਵੀ ਤਰ੍ਹਾਂ ਦੇ ਅਚਾਰ ਹੈ, ਪਿਕਲਸ ਨੇ, ਉਹਦੇ ਵਿੱਚ ਵੀ ਆਪਦੀਆਂ ਐਂਟਰੀਆਂ ਦੇ ਸਕਦੇ ਨੇ ਉਹ। ਇਸ ਕਰਕੇ ਕਿ ਜਿਹੜਾ ਪ੍ਰੋਸੈਸਿੰਗ ਦਾ ਬਹੁਤ ਵੱਡਾ ਰੋਲ ਹੈ ਇਸ ਚੀਜ਼ ਦੇ ਵਿੱਚ, ਕਈ ਜਿਹੜੇ ਐਂਟਰਪ੍ਰੈਨਿਓਰ ਇਹੋ ਜਿਹੇ ਕੰਮ ਕਰ ਰਹੇ ਆ ਕਿ ਉਹਨਾਂ ਦਾ ਵੀ ਅੱਗੇ ਆਉਣਾ ਬਹੁਤ ਜ਼ਰੂਰੀ ਹੈ, ਤਾਂ ਉਹ ਵੀ ਆਪਦੀ ਜਿਹੜੀ ਹੈ ਐਂਟਰੀ ਆਪਦੀ ਜ਼ਰੂਰ ਦੇਣ। ਇਹਦੇ ਵਾਸਤੇ ਐਂਟਰੀ ਫਾਰਮ ਵੀ ਹੈ ਤੇ ਐਪਲੀਕੇਸ਼ਨ ਅਸੀਂ ਪੂਰਾ ਡਿਜ਼ਾਈਨ ਕੀਤਾ ਹੈ, ਜੋ ਕਿ ਸੋਫਟ ਕਾਪੀ ਵੀ ਅਵੇਲੇਬਲ ਹੈ, ਬਾਕੀ ਜਿਹੜਾ ਸਾਡਾ ਬਾਗਬਾਨੀ ਮਹਿਕਮਾ ਉਹਨਾਂ ਦੇ ਬਾਗਬਾਨ ਅਫਸਰ ਸਾਹਿਬਾਨ ਨੇ ਉਹਨਾਂ ਕੋਲ ਵੀ ਅਵੇਲੇਬਲ ਜਿਹੜੀ ਹੈਗਾ ਹੈ।
ਤੇ ਇੱਕ
ਕੈਟੇਗਰੀ ਤਾਂ ਇਹ ਨਾ ਜੀ, ਜਿਸ ਤਰ੍ਹਾਂ ਦੀ ਆਪਾਂ ਕੈਟੇਗਰੀਆਂ ਬਣਾਈਆਂ ਨੇ, ਮੈਂਡਰਿਨ ਦੇ ਵਿੱਚ ਆਪਣੇ ਕਿੰਨੂ ਆ ਗਿਆ, ਸੀਡਲੈਸ ਕਿੰਨੂ ਆ ਗਿਆ, ਡੇਜੀ ਆ ਗਿਆ, ਹੋਰ ਕਿਸਮਾਂ ਆ ਗਈਆਂ। ਮਾਲਟੇ ਦੇ ਵਿੱਚ ਜਿਵੇਂ ਜਾਫਾ ਆ ਗਿਆ, ਬਲੱਡ ਰੈੱਡ ਆ ਗਿਆ, ਅੱਡ ਅੱਡ ਮਾਲਟੇ ਦੇ ਅਲੱਗ ਵਰਾਇਟੀਆਂ ਆ ਗਈਆਂ। ਲਾਈਮ ਦੇ ਲੈਮਨ ਦੇ ਵਿੱਚ ਮਿੱਠਾ ਆ ਗਿਆ, ਲਾਈਮ ਸਵੀਟ ਲਾਈਮ ਆ ਗਿਆ, ਜਿਵੇਂ ਇਸਨੂੰ ਮਿੱਠੇ ਨੂੰ ਸਵੀਟ ਲਾਈਮ ਆਪਾਂ ਕਹਿੰਦੇ ਹਾਂ, ਲਾਈਮ ਆ ਗਿਆ ਤੇ ਹੋਰ ਕਿਸਮਾਂ ਹੋ ਗਈਆਂ। ਗ੍ਰੇਪ ਫਰੂਟ ਦੇ ਵਿੱਚ ਵੀ ਕਈ ਨੇ, ਸਟਾਰ ਰੂਬੀ ਹੈ, ਰੈੱਡ ਬਲੱਸ ਹੈ ਤੇ ਹੋਰ ਕਿਸਮਾਂ ਵੀ ਵਿੱਚ ਆ ਗਈਆਂ। ਪਮੈਲੋ ਦੇ ਵਿੱਚ ਵੀ ਦੋ ਕਿਸਮਾਂ ਆ ਜਾਂਦੀਆਂ, ਰੈੱਡ ਤੇ ਵਾਈਟ ਆ ਜਾਂਦੀ ਹੈ। ਤੇ ਨਿੰਬੂ ਜਾਤੀ ਤੋਂ ਜਿਹੜੇ ਫਲ ਪਦਾਰਥ ਬਣੇ, ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਮੈਂ ਜਾ ਕੇ, ਔਰੰਜ ਦਾ ਮਾਰਮਲੈਂਡ ਆ ਗਿਆ, ਸਕੁਐਸ਼ ਆ ਗਿਆ, ਲੈਮਨ ਜੂਸ ਆ ਗਿਆ, ਨਿੰਬੂ ਜਾਤੀ ਦੇ ਫਲਾਂ ਦਾ ਅਚਾਰ ਆ ਗਿਆ, ਨਿੰਬੂ ਜਾਤੀ ਦੇ ਫਲਾਂ ਤੋਂ ਤਿਆਰ ਕੀਤੇ ਹੋਰ ਪਦਾਰਥ ਆ ਕੇ ਪਾਰਟੀਸਪੇਟ ਕਰ ਸਕਦੇ ਨੇ। ਤੇ ਸਭ ਤੋਂ ਵੱਡੀ ਗੱਲ ਤਾਂ ਹੈ ਕਿ ਇਸ ਸਟੋਲ ਦਾ ਜਿਹੜੇ ਪ੍ਰਦਰਸ਼ਨੀਆਂ ਲਾਈਆਂ ਜਾਣਗੀਆਂ, ਉਹਦੇ ਤਕਨੀਕੀ ਜਾਣਕਾਰੀ ਤਿੰਨੋਂ ਹੀ ਸਟੇਟਾਂ ਦੇ ਫਾਰਮਰ ਵੀ ਪਾਰਟੀਸਪੇਟ ਕਰ ਰਹੇ ਨੇ ਤੇ ਪ੍ਰਦਰਸ਼ਨੀਆਂ ਵੀ ਲਾਈ ਜਾ ਰਹੀਆਂ ਨੇ। ਤੇ ਜਿਹੜੇ ਟੈਕਨੀਕਲ ਜਿਹੜੇ ਸੈਸ਼ਨ ਨੇ ਜਿਹੜੇ, ਉਹ ਪੂਰੇ ਮਾਹਰ ਜਿਹੜੇ ਉਹ ਇੱਥੇ ਆਪਦੇ ਲੈਕਚਰ ਡਿਲੀਵਰ ਕਰਨਗੇ ਆਪਦੇ। ਤੇ ਦੂਸਰਾ ਕੁਛ ਉਚੇਚੇ ਤੌਰ ਤੋਂ ਸਾਡੇ ਵਾਈਸ ਚਾਂਸਲਰ ਸਾਹਿਬ ਵੀ, ਸਾਡੇ ਜਿਹੜੇ ਪ੍ਰਸਾਰ ਨਿਰਦੇਸ਼ਕ ਵੀ, ਸਾਡੇ ਡਾਇਰੈਕਟਰ ਰਿਸਰਚ ਵੀ, ਜਿਹੜੇ ਖੋਜ ਦੇ ਸਾਡੇ ਨਿਰਦੇਸ਼ਕ ਨੇ, ਉਹ ਵੀ ਸ਼ਿਰਕਤ ਕਰ ਰਹੇ ਤੇ ਉਹਨਾਂ ਨਾਲ ਕੈਲੀਫੋਰਨੀਆ ਦੇ ਛੇ ਸਾਇੰਟਿਸਟ ਵੀ ਸ਼ਿਰਕਤ ਕਰ ਰਹੇ ਨੇ।
ਤਾਂ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ, ਕਿਉਂਕਿ ਵਿਦੇਸ਼ੀ ਧਰਤੀ ਤੋਂ ਵੀ ਜਿਹੜੇ ਮਾਹਿਰ ਹੈ ਉਹ ਜਾਣਕਾਰੀ ਦੇਣ ਆ ਰਹੇ ਹੈ?
ਢਿੱਲੋਂ ਸਾਹਿਬ, ਸਾਡੀ ਇਹ ਅਪੀਲ ਹੈ ਵੀ ਜਿਹੜਾ ਅਸੀਂ ਇਹ ਪ੍ਰੋਗਰਾਮ ਜਿਹੜਾ ਇੱਥੇ ਅਸੀਂ ਕਰ ਰਹੇ ਹਾਂ, ਇਹ ਪ੍ਰੋਗਰਾਮ ਇਸ ਏਰੀਏ ਦੇ ਵਿੱਚ ਅਸੀਂ 3 ਸਾਲਾਂ ਬਾਅਦ ਕਰ ਰਹੇ ਹਾਂ ਤੇ ਕਿਸਾਨਾਂ ਵਾਸਤੇ ਤੇ ਬਾਗਬਾਨ ਵੀਰਾਂ ਵਾਸਤੇ ਹੀ ਕਰ ਰਹੇ ਹਾਂ ਪ੍ਰੋਗਰਾਮ। ਤੇ ਸਾਨੂੰ ਤਿੰਨਾਂ ਸਟੇਟਾਂ ਦੇ ਜਿਹੜੇ ਫਾਰਮਰ ਨੇ, ਪੰਜਾਬ ਦੇ, ਹਰਿਆਣਾ ਦੇ, ਰਾਜਸਥਾਨ ਦੇ ਫਾਰਮਰਸ ਨੂੰ ਅਸੀਂ ਇਹ ਅਪੀਲ ਕਰਾਂਗੇ ਕਿ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਪਾਰਟੀਸਪੇਟ ਕਰੋ, ਤਾਂ ਜੋ ਆਪਣਾ ਜਿਹੜਾ ਹੈ ਇਸ ਪ੍ਰੋਗਰਾਮ ਨੂੰ ਹੋਰ ਵਧੀਆ ਤਰੀਕੇ ਨਾਲ ਕਰ ਸਕੀਏ। ਤਾਂ ਕਿ ਅੱਛਾ ਰਿਸਪੌਂਸ ਆ ਵੀ ਰਿਹਾ ਤੇ ਮੈਂ ਹੋਰ ਵੀ ਪਾਰਟੀਸਪੇਟ ਨੂੰ ਸਾਡੇ ਵੱਲੋਂ ਇੱਕ ਅਪੀਲ ਕਰੂੰਗਾ, ਸਾਡੀ ਯੂਨੀਵਰਸਿਟੀ ਵੱਲੋਂ ਅਪੀਲ ਕਰੂੰਗਾ ਵੀ ਜਦੋਂ ਯੂਨੀਵਰਸਿਟੀ, ਸਾਡੇ ਵਾਈਸ ਚਾਂਸਲਰ ਸਾਹਿਬ, ਸਾਡੇ ਪ੍ਰਸਾਰ ਨਿਰਦੇਸ਼ਕ, ਸਾਡੇ ਡਾਇਰੈਕਟਰ ਖੋਜ ਜਿਹੜੇ ਉਪਰਾਲਾ ਕਰ ਰਹੇ ਨੇ, ਤਾਂ ਆਪਾਂ ਇਸ ਚੀਜ਼ ਦਾ ਜ਼ਰੂਰ ਆਪਾਂ ਨੂੰ ਫਾਇਦਾ ਲੈਣਾ ਚਾਹੀਦਾ। ਆਪਣੇ ਇਸ ਤਰ੍ਹਾਂ ਦੀ ਜਿਹੜੀ ਵਾਪਸ ਸ਼ੁਰੂਆਤ ਕਰ ਰਹੇ ਹਾਂ ਆਪਾਂ ਜਿਹੜੀ। ਲਗੇ ਕੱਟ ਪਿੱਟ ਮਾਰ ਕੇ ਠੀਕ ਕਰ ਦਿੰਦੇ।
ਨਾ ਨਾ, ਹੁਣ ਐਕਚੁਅਲ 'ਚ ਉਹ ਜਿਵੇਂ।